ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਘੀ ਸਦੀ ਦੇ ਪਿਛਲੇ ਦਹਾਕੇ ਸਿੱਖ ਸੰਘਰਸ਼ ਦੇ ਮੰਨੇ ਜਾਂਦੇ ਨੇ। ਉਸ ਵਕਤ ਪੰਜਾਬ ਦੇ ਅੰਦਰ ਜਦੋਂ ਖਾੜਕੂ ਲਹਿਰ ਚੱਲ ਰਹੀ ਸੀਗੀ ਤੇ ਘਟਨਾ ਹੈ ਕੋਈ ਉੱਨੀ ਸੌ ਉਨਾਨਵੇਂ ਈਸਵੀ ਦੀ, ਜਿਹਦੇ ਬਾਰੇ ਆਪਾਂ ਗੱਲ ਕਰਨੀ ਹੈ, ਜੋ ਇੱਕੀ ਅਗਸਤ ਨੂੰ ਵਾਪਰੀ। ਦੋ ਬੀਬੀਆਂ ਸਨ, ਇੱਕ ਭਾਈ ਮਹਿਲ ਸਿੰਘ ਬੱਬਰ ਦੇ ਘਰੋਂ ਸੀ ਜਿਨ੍ਹਾਂ ਦਾ ਨਾਮ ਗੁਰਮੀਤ ਕੌਰ ਸੀਗਾ, ਦੂਸਰੇ ਸ਼ਹੀਦ ਭਾਈ ਕੁਲਵੰਤ ਬੀਬੀ ਸੀ ਜਿਨ੍ਹਾਂ ਦਾ ਨਾਮ ਗੁਰਦੇਵ ਕੌਰ ਸੀ। ਦੋਨੇ ਪ੍ਰਭਾਤ ਫਾਈਨੈਂਸ ਕੰਪਨੀ ਦੇ ਵਿੱਚ ਕੰਮ ਕਰਦੀਆਂ ਸਨ। ਇੱਧਰ ਬਟਾਲੇ ਦਾ ਐਸ ਐਸ ਪੀ ਉਹਨਾਂ ਵੇਲਿਆਂ ਦੇ ਵਿੱਚ ਜਿਹੜਾ ਸੀਗਾ ਉਹ ਬੜਾ ਹੀ ਜ਼ਾਲਮ ਅਫਸਰ ਮੰਨਿਆ ਜਾਂਦਾ ਸੀ ਉਹਨਾਂ ਸਮਿਆਂ ਦੇ ਵਿੱਚ, ਗੋਬਿੰਦ ਰਾਮ, ਜਿਹਦੇ ਤਸ਼ੱਦਦ ਤੇ ਜ਼ੁਲਮ ਦੇ ਚਰਚੇ ਦੂਰ ਦੂਰ ਤੱਕ ਸਨ। ਉਹਨੇ ਇੱਕ ਲਖਵਿੰਦਰ ਲੱਖਾ ਨਾਮ ਦਾ ਏਐਸਆਈ ਭੇਜ ਕੇ ਇਹਨਾਂ ਦੋਨਾਂ ਬੀਬੀਆਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੁਕਵਾ ਕੇ ਬਟਾਲੇ ਬੀਕੋ ਸੈਂਟਰ ਦੇ ਵਿੱਚ ਮੰਗਵਾਇਆ। ਇਹ ਘਟਨਾ ਇੱਕੀ ਅਗਸਤ ਉੱਨੀ ਸੌ ਉਨਾਨਵੇਂ ਵਾਲੇ ਦਿਨ ਦੀ ਹੈਗੀ ਹੈ। ਫਿਰ ਦੋਨਾਂ ਬੀਬੀਆਂ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ। ਇਹਨਾਂ ਬੀਬੀਆਂ ਦੀ ਗ੍ਰਿਫਤਾਰੀ ਦੀ ਗੱਲ ਜਦੋਂ ਬਾਹਰ ਨਿਕਲ ਕੇ ਆਈ ਤਾਂ ਇੱਕ ਸ਼ਖਸ ਜਿਹਦਾ ਸਭ ਤੋਂ ਵੱਡਾ ਯੋਗਦਾਨ ਸੀ ਇਹਨਾਂ ਬੀਬੀਆਂ ਨੂੰ ਛੁਡਵਾਉਣ ਦੇ ਵਿੱਚ, ਆਪਾਂ ਉਹਦੀ ਲਿਖਤ ਦੇ ਵਿੱਚੋਂ ਹੀ ਪੜ੍ਹ ਕੇ ਤੁਹਾਨੂੰ ਸੁਣਾਵਾਂਗੇ ਵੀ ਇਹ ਘਟਨਾਕ੍ਰਮ ਕਿਵੇਂ ਵਾਪਰਿਆ, ਕਿਵੇਂ ਉਹ ਬੀਬੀਆਂ ਆਜ਼ਾਦ ਕਰਵਾਈਆਂ ਗਈਆਂ। ਉਹ ਸਨ ਉਸ ਵਕਤ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ। ਉਹ ਆਪਣੀ ਜੀਵਨੀ ਦੇ ਵਿੱਚ ਲਿਖਦੇ ਆ, ਇੱਕ ਦਿਨ ਅਚਾਨਕ ਅਜੀਤ ਅਖਬਾਰ ਵਿੱਚ ਖਬਰ ਛਪੀ ਕਿ ਅਖੰਡ ਕੀਰਤਨੀ ਜੱਥੇ ਨਾਲ ਸੰਬੰਧਿਤ ਦੋ ਅੰਮ੍ਰਿਤਧਾਰੀ ਬੀਬੀਆਂ ਬੀਬੀ ਗੁਰਮੀਤ ਕੌਰ ਅਤੇ ਬੀਬੀ ਗੁਰਦੇਵ ਕੌਰ ਨੂੰ ਪੁਲਿਸ ਨੇ ਚੁੱਕਿਆ ਹੈ ਅਤੇ ਉਹਨਾਂ ਉੱਤੇ ਬਟਾਲੇ ਵਿੱਚ ਜ਼ਾਲਮ ਐਸਐਸਪੀ ਗੋਬਿੰਦ ਰਾਮ ਵੱਲੋਂ ਅਸਹਿ ਜ਼ੁਲਮ ਢਾਏ ਜਾ ਰਹੇ ਹਨ। ਇੱਥੋਂ ਤੱਕ ਕਿ ਬੀਬੀਆਂ ਨੂੰ ਧਾਰਮਿਕ ਤੌਰ ਉੱਤੇ ਬੇਇੱਜ਼ਤ ਅਤੇ ਜ਼ਲੀਲ ਕਰਦਿਆਂ ਗੋਬਿੰਦ ਰਾਮ ਨੇ ਪਿਸ਼ਾਬ ਪੀਣ ਲਈ ਆਖਿਆ। ਗੋਬਿੰਦ ਰਾਮ ਆਖਦਾ ਹੈ, ਪਹਿਲਾਂ ਤੁਸੀਂ ਗੋਬਿੰਦ ਸਿੰਘ ਦਾ ਅੰਮ੍ਰਿਤ ਪੀਤਾ ਹੈ, ਹੁਣ ਗੋਬਿੰਦ ਰਾਮ ਦਾ ਅੰਮ੍ਰਿਤ ਪੀਓ। ਯਾਨੀ ਤੁਸੀਂ ਦੇਖ ਸਕਦੇ ਹੋ ਕਿੰਨੀ ਸਿੱਖਾਂ ਪ੍ਰਤੀ ਘ੍ਰਿਣਾ ਸੀ ਇਸ ਬੰਦੇ ਦੇ ਵਿੱਚ ਭਰੀ ਹੋਈ।
ਫਿਰ ਅੱਗੇ ਲਿਖਦੇ ਆ, ਅਖਬਾਰ ਵਿੱਚ ਇਹ ਪੜ੍ਹ ਕੇ ਪੈਰ ਥੱਲਿਓਂ ਜ਼ਮੀਨ ਖਿਸਕ ਗਈ ਕਿ ਜਿਸ ਕੌਮ ਨੇ ਕਦੇ ਹਿੰਦੁਸਤਾਨ ਦੀਆਂ ਧੀਆਂ ਵਿਦੇਸ਼ੀ ਜਰਵਾਣਿਆਂ ਕੋਲੋਂ ਮੋੜ ਕੇ ਲਿਆਂਦੀਆਂ ਅਤੇ ਮਾਪਿਆਂ ਦੇ ਘਰੀਂ ਪਹੁੰਚਾਈਆਂ, ਅੱਜ ਉਸ ਕੌਮ ਦੀਆਂ ਬੱਚੀਆਂ ਨਾਲ ਐਸਾ ਜ਼ੁਲਮ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਐਸਾ ਸਭ ਕੁਝ ਸੁਣ ਵੇਖ ਕੇ ਜਿਉਣਾ ਜੀਵਨ ਲਈ ਧਿੱਕਾਰ ਹੈ। ਮੈਂ ਉਸੇ ਵਕਤ ਪ੍ਰੈਸ ਕਾਨਫਰੰਸ ਬੁਲਾ ਕੇ ਗੋਬਿੰਦ ਰਾਮ ਨੂੰ ਚੈਲੰਜ ਕਰਦਿਆਂ ਬੀਬੀਆਂ ਦੀ ਰਿਹਾਈ ਲਈ ਮੋਰਚੇ ਦਾ ਐਲਾਨ ਕਰ ਦਿੱਤਾ। ਬੇਸ਼ੱਕ ਕੁਝ ਲੀਡਰ ਟਾਈਪ ਵੀਰਾਂ ਨੇ ਸਲਾਹ ਦਿੱਤੀ ਕਿ ਤੁਸੀਂ ਖੁਦ ਮੋਰਚਾ ਨਾ ਲਾਓ, ਕਈ ਵਾਰੀ ਹਾਲਾਤ ਫਸ ਜਾਂਦੇ ਹਨ ਤੇ ਫਿਰ ਅਕਾਲ ਤਖਤ ਦੀ ਬੇਅਦਬੀ ਹੋਵੇਗੀ, ਸੋ ਤੁਸੀਂ ਕੋਈ ਕਮੇਟੀ ਬਣਾ ਦਿਓ ਤੇ ਉਸ ਦੇ ਨਾਮ ਹੇਠਾਂ ਮੋਰਚਾ ਲਾਓ। ਮੈਂ ਆਖਿਆ, ਮੈਂ ਇੰਨੇ ਨਾਜ਼ੁਕ ਮਸਲੇ ਨੂੰ ਕਮੇਟੀਆਂ ਉੱਤੇ ਨਿਰਭਰ ਕਰਕੇ ਨਹੀਂ ਛੱਡ ਸਕਦਾ। ਇੱਕ ਗੱਲ ਸਮਝ ਲਓ, ਮੈਂ ਅਕਾਲ ਤਖਤ ਨਹੀਂ ਹਾਂ, ਬਲਕਿ ਅਕਾਲ ਤਖਤ ਦਾ ਇੱਕ ਸੇਵਾਦਾਰ ਹਾਂ, ਜਿਸ ਦੀ ਮਾਣ ਮਰਿਆਦਾ ਕੌਮ ਨਾਲ ਜੁੜੀ ਹੋਈ ਹੈ। ਇਸ ਲਈ ਮੋਰਚੇ ਵਿੱਚ ਮੈਂ ਆਪ ਸ਼ਾਮਲ ਹੋਵਾਂਗਾ। ਮੋਰਚੇ ਅਧੀਨ ਪਹਿਲੇ ਪੜਾਅ ਵਿੱਚ ਅਸੀਂ ਬਟਾਲੇ ਦੇ ਥਾਣੇ ਦਾ ਘਿਰਾਓ ਕਰਨਾ ਸੀ, ਪਰ ਅਕਾਲ ਤਖਤ ਦੇ ਸੇਵਾਦਾਰ ਵਜੋਂ ਆਪ ਸ਼ਾਮਲ ਹੋ ਕੇ ਮੋਰਚੇ ਦੇ ਐਲਾਨ ਕਰਨ ਨਾਲ ਹੀ ਸਰਕਾਰ ਇਤਨਾ ਘਬਰਾ ਗਈ ਕਿ ਦੋਹਾਂ ਬੀਬੀਆਂ ਵਿੱਚੋਂ ਇੱਕ ਬੀਬੀ ਗੁਰਮੀਤ ਕੌਰ ਨੂੰ ਤਾਂ ਉਸੇ ਵਕਤ ਰਿਹਾਅ ਕਰਕੇ ਅਕਾਲ ਤਖਤ ਸਾਹਿਬ ਤੇ ਭੇਜ ਦਿੱਤਾ ਗਿਆ। ਨਾਲ ਹੀ ਇਹ ਸੁਨੇਹਾ ਵੀ ਆਇਆ ਕਿ ਦੂਜੀ ਬੀਬੀ ਨੂੰ ਵੀ ਛੇਤੀ ਰਿਹਾਅ ਕਰ ਦਿੱਤਾ ਜਾਵੇਗਾ, ਤੁਸੀਂ ਮੋਰਚਾ ਵਾਪਸ ਲੈ ਲਵੋ। ਅਸੀਂ ਇਹ ਵਿਚਾਰ ਕੀਤੀ ਕਿ ਸਰਕਾਰੀ ਵਾਅਦਿਆਂ ਤੇ ਹੁਣ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਰਿਹਾਅ ਕੀਤੀ ਗਈ ਬੀਬੀ ਦੀ ਹਾਲਤ ਬਹੁਤ ਹੀ ਖਰਾਬ ਹੋ ਚੁੱਕੀ ਸੀ। ਅਸੀਂ ਉਸ ਬੀਬੀ ਨੂੰ ਸਟਰੈਚਰ ਉੱਤੇ ਪਾ ਕੇ ਲੈ ਗਏ ਅਤੇ ਆਪਣੇ ਕੀਤੇ ਹੋਏ ਐਲਾਨ ਮੁਤਾਬਕ ਹਜ਼ਾਰਾਂ ਸੰਗਤਾਂ ਦੀ ਸ਼ਮੂਲੀਅਤ ਨਾਲ ਬਟਾਲੇ ਦੇ ਥਾਣੇ ਦਾ ਜਾ ਘਿਰਾਓ ਕੀਤਾ। ਬਟਾਲੇ ਵਿੱਚ ਹੀ ਮੋਰਚੇ ਦੇ ਅਗਲੇ ਪੜਾਅ ਬਾਰੇ ਐਲਾਨ ਕਰ ਦਿੱਤਾ ਕਿ ਚਾਰ ਦਿਨਾਂ ਬਾਅਦ ਚੰਡੀਗੜ੍ਹ ਵਿੱਚ ਗਵਰਨਰ ਹਾਊਸ ਦਾ ਘਿਰਾਓ ਕੀਤਾ ਜਾਵੇਗਾ ਅਤੇ ਬੀਬੀ ਗੁਰਦੇਵ ਕੌਰ ਦੀ ਰਿਹਾਈ ਤੋਂ ਬਾਅਦ ਹੀ ਵਾਪਸ ਮੁੜਿਆ ਜਾਵੇਗਾ। ਇਹ ਐਲਾਨ ਹੁੰਦਿਆਂ ਹੀ ਗਵਰਨਰ ਨੇ ਸਿਆਸੀ ਲੀਡਰਾਂ ਨੂੰ ਬੁਲਾਇਆ ਅਤੇ ਮੋਰਚਾ ਵਾਪਸ ਲੈਣ ਲਈ ਆਖਿਆ। ਉਸ ਦਿਨ ਪਤਾ ਲੱਗਾ ਕਿ ਕੌਮ ਦੀ ਸ਼ਕਤੀ ਨਾਲ ਰਾਜ ਭਾਗ ਭੋਗਣ ਵਾਲੇ ਸਿਆਸੀ ਲੀਡਰਾਂ ਨੂੰ ਕੌਮ ਦੀ ਇੱਜ਼ਤ ਅਤੇ ਮਾਣ ਮਰਿਆਦਾ ਬਾਰੇ ਉੱਠੇ ਮੁੱਦਿਆਂ ਨਾਲ ਕਿੰਨਾ ਸੰਬੰਧ ਹੁੰਦਾ ਹੈ। ਇਹਨਾਂ ਲੀਡਰਾਂ ਨੇ ਹਰ ਪਾਸਿਓਂ ਆਪ ਆ ਕੇ ਅਤੇ ਫੋਨਾਂ ਰਾਹੀਂ ਮੋਰਚਾ ਤਿਆਗਣ ਲਈ ਮਜਬੂਰ ਕਰਨਾ ਸ਼ੁਰੂ ਕਰ ਦਿੱਤਾ।
ਨਾਲ ਹੀ ਇਹ ਕਹਿਣ ਲੱਗੇ ਕਿ ਸਿੰਘ ਸਾਹਿਬ, ਤੁਸੀਂ ਗਵਰਨਰ ਦੇ ਘਿਰਾਓ ਲਈ ਬਿਲਕੁਲ ਨਾ ਜਾਓ, ਉੱਥੇ ਗੋਲੀਆਂ ਚੱਲ ਜਾਣਗੀਆਂ, ਬੰਦੇ ਮਾਰੇ ਜਾਣਗੇ, ਮੋਰਚਾ ਵਾਪਸ ਲੈ ਲਓ, ਸਰਕਾਰ ਨਾਲ ਗੱਲਬਾਤ ਰਾਹੀਂ ਬੀਬੀਆਂ ਛੁਡਾ ਲਈਆਂ ਜਾਣਗੀਆਂ ਅਤੇ ਇਹ ਬੀਬੀਆਂ ਖਾੜਕੂਆਂ ਦੀਆਂ ਪਤਨੀਆਂ ਹਨ, ਉਹਨਾਂ ਦੀ ਮਦਦ ਕਰਦੀਆਂ ਰਹੀਆਂ ਹਨ, ਤਾਂ ਹੀ ਤੇ ਕੇਸ ਬਣੇ ਹਨ, ਸੋ ਕਾਹਲੀ ਨਾ ਕਰੋ। ਪ੍ਰੋਫੈਸਰ ਦਰਸ਼ਨ ਸਿੰਘ ਕਹਿਣ ਲੱਗੇ, ਮੈਂ ਆਖਿਆ ਕੌਮ ਦੀਆਂ ਬੀਬੀਆਂ ਦੀ ਇੱਜ਼ਤ ਆਬਰੂ ਸਭ ਤੋਂ ਕੀਮਤੀ ਹੁੰਦੀ ਹੈ। ਸਾਡਾ ਇਤਿਹਾਸ ਕਹਿੰਦਾ ਹੈ ਕਿ ਵੱਡੇ ਘੱਲੂਘਾਰੇ ਸਮੇਂ ਬੀਬੀਆਂ ਅਤੇ ਬੱਚਿਆਂ ਦੀ ਰਾਖੀ ਲਈ ਸਿੰਘਾਂ ਨੇ ਚਾਰੇ ਪਾਸਿਓਂ ਘੇਰਾ ਪਾਈ ਰੱਖਿਆ, ਆਪਣੀਆਂ ਜਾਨਾਂ ਵਾਰੀਆਂ, ਪਰ ਬੀਬੀਆਂ ਤੇ ਬੱਚਿਆਂ ਦੀ ਰਾਖੀ ਕੀਤੀ। ਇਸ ਲਈ ਬੀਬੀਆਂ ਦੀ ਰਿਹਾਈ ਦੇ ਮੋਰਚੇ ਵਿੱਚ ਮੈਂ ਕੋਈ ਕਮਜ਼ੋਰੀ ਨਹੀਂ ਆਉਣ ਦੇਵਾਂਗਾ, ਜਾਂ ਫਿਰ ਦੂਜੀ ਬੀਬੀ ਨੂੰ ਵੀ ਰਿਹਾ ਕਰ ਦਿੱਤਾ ਜਾਵੇ, ਨਹੀਂ ਤਾਂ ਮਿੱਥੇ ਸਮੇਂ ਮੁਤਾਬਕ ਮੈਂ ਘਿਰਾਓ ਲਈ ਜ਼ਰੂਰ ਜਾਵਾਂਗਾ। ਅਗਲੇ ਦਿਨ ਸਵੇਰੇ ਹਜ਼ਾਰਾਂ ਸਿੱਖ ਸੰਗਤਾਂ ਨੇ ਘਿਰਾਓ ਲਈ ਤੁਰਨਾ ਸੀ ਅਤੇ ਅੱਧੀ ਰਾਤ ਤੱਕ ਮੋਰਚਾ ਤਿਆਗਣ ਲਈ ਮੇਰੇ ਉੱਤੇ ਜ਼ੋਰ ਪੈਂਦਾ ਰਿਹਾ। ਆਖਰ ਇਰਾਦੇ ਵਿੱਚ ਮੇਰੀ ਮਜ਼ਬੂਤੀ ਕਾਰਨ ਰਾਤ ਨੂੰ ਇੱਕ ਵਜੇ ਬਟਾਲੇ ਥਾਣੇ ਵਿੱਚ ਅਦਾਲਤ ਲਾ ਕੇ ਮੈਜਿਸਟ੍ਰੇਟ ਕੋਲੋਂ ਬੀਬੀ ਦੇ ਰਿਹਾਈ ਦੇ ਆਰਡਰ ਲਏ ਗਏ। ਰਾਤ ਦੇ ਕਰੀਬ ਦੋ ਵਜੇ ਬਟਾਲੇ ਥਾਣੇ ਤੋਂ ਇੱਕ ਬੰਦੇ ਨੇ ਆ ਕੇ ਕਿਹਾ ਕਿ ਬੀਬੀ ਨੂੰ ਰਿਹਾ ਕਰ ਦਿੱਤਾ ਗਿਆ ਹੈ, ਪਰ ਉਹ ਇੰਨੀ ਸਹਿਮੀ ਹੋਈ ਹੈ ਕਿ ਉਹ ਕਿਸੇ ਨਾਲ ਵੀ ਘਰ ਜਾਣ ਨੂੰ ਤਿਆਰ ਨਹੀਂ, ਸੋ ਤੁਸੀਂ ਉਸ ਨੂੰ ਮੰਗਵਾਉਣ ਦਾ ਇੰਤਜ਼ਾਮ ਕਰੋ। ਅਸੀਂ ਉਸੇ ਸਮੇਂ ਰਾਤ ਨੂੰ ਦੋ ਵਜੇ ਅਖੰਡ ਕੀਰਤਨੀ ਜੱਥੇ ਦੇ ਆਗੂ ਭਾਈ ਜੋਗਿੰਦਰ ਸਿੰਘ ਜੀ ਤਲਵਾੜਾ ਨੂੰ ਉਠਾਇਆ ਅਤੇ ਆਪਣੀ ਗੱਡੀ ਦੇ ਕੇ ਬੀਬੀ ਨੂੰ ਲੈਣ ਲਈ ਬਟਾਲੇ ਭੇਜਿਆ। ਫਿਰ ਤਲਵਾੜਾ ਜੀ ਸਵੇਰੇ ਪੰਜ ਵਜੇ ਦੇ ਕਰੀਬ ਬੀਬੀ ਨੂੰ ਨਾਲ ਲੈ ਕੇ ਮੇਰੀ ਰਿਹਾਇਸ਼ੀ ਜਗ੍ਹਾ ਭਾਈ ਗੁਰਦਾਸ ਹਾਲ ਵਿਖੇ ਪੁੱਜ ਗਏ। ਇਉਂ ਇਹ ਮੋਰਚਾ ਸਫਲ ਹੋਇਆ। ਹੁਣ ਤੁਸੀਂ ਦੇਖ ਸਕਦੇ ਹੋ ਉਹਨਾਂ ਜੁਝਾਰੂਆਂ ਦੀਆਂ ਘਰ ਵਾਲੀਆਂ ਨੂੰ ਚੁੱਕ ਕੇ ਉਹਨਾਂ ਉੱਤੇ ਕਿੰਨਾ ਜ਼ੁਲਮ ਢਾਇਆ ਗਿਆ। ਕੁਛ ਸਿਆਸੀ ਬੰਦਿਆਂ ਦੇ ਕਿਹੋ ਜਿਹੇ ਖਿਆਲ ਸਨ, ਸੰਗਤ ਦੇ ਵਿੱਚ ਉਹਨਾਂ ਸਿੰਘਣੀਆਂ ਨੂੰ ਛੁਡਾਉਣ ਵਾਸਤੇ ਕਿੰਨਾ ਉਤਸ਼ਾਹ ਤੇ ਜੋਸ਼ ਸੀਗਾ ਜੇ।
ਇਸ ਮੋਰਚੇ ਦੇ ਵਿੱਚ ਕੌਣ-ਕੌਣ ਸ਼ਾਮਲ ਹੋਇਆ ਤੇ ਕੌਣ-ਕੌਣ ਨਹੀਂ ਸ਼ਾਮਲ ਹੋਇਆ, ਉਦੋਂ ਦੀਆਂ ਅਖਬਾਰਾਂ ਦੇ ਵਿੱਚ ਫੋਟੋਆਂ ਵੀ ਮੌਜੂਦ ਨੇ ਤੇ ਨਾਮ ਵੀ ਮੌਜੂਦ ਨੇ। ਤੇ ਸਭ ਤੋਂ ਵੱਡੀ ਗੱਲ, ਹਰ ਮਸਲੇ ਕੇਵਲ ਕਮੇਟੀਆਂ ਬਣਾ ਕੇ ਨਹੀਂ ਸੁਲਝਾਏ ਜਾਂਦੇ, ਕਈ ਵੇਰੀ ਕੌਮ ਦੇ ਆਗੂਆਂ ਨੂੰ ਅੱਗੇ ਲੱਗ ਕੇ ਖੁਦ ਵੀ ਤੁਰਨਾ ਪੈਂਦਾ। ਇਹ ਗੱਲ ਪਤਾ ਨਹੀਂ ਕਦੋਂ ਸਾਡੇ ਬੰਦਿਆਂ ਦੀ ਸਮਝ ਵਿੱਚ ਪਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।